ਹਟ। ਅੱਛਾ ਨਾ ਤਾਂ ਇਹ ਮੂੰਹ ਨੂੰ ਹੱਥ ਲਵਾਉਂਦਾ ਸੀਗਾ ਨੌਕਰ ਕਿੱਥੇ ਸਾਂਭਦੇ ਆ ਤੇ ਨਾ ਹੀ ਇਹ ਕੋਈ ਦਵਾਈ ਲੈਂਦਾ ਸੀਗਾ ਜੀ
ਅੱਛਾ ਜੀ।
ਤੇ ਮੈਂ ਕੱਲ ਦਾ ਗੁੜ ਗੜ ਚ ਦਿੱਤੇ ਤਾਂ ਦਾਣੇ ਜੀ ਅੱਛਾ ਪੱਠੇ ਨਹੀਂ ਖਾਂਦਾ ਹਟਾ
ਵੜਦਾ ਬਾਪੂ ਸੰਗਲੀ ਪਾਉਣੀ ਪੈਣੀ ਬਾਪੂ ਇਹ।
ਹਾਂ।
ਹਟ
ਕਿਉਂਕਿ ਨਵਾਂ ਨਾ ਸਾਲਾ ਮੁੜ ਕੇ।
ਜੇ ਹੁਣ ਆ ਰੱਸਾ ਵੱਢ ਕੇ ਭੱਜ ਭੁੱਜ ਗਿਆ ਮੁੜ ਕੇ ਪਕੜ ਤੋਂ ਵੀ ਨਹੀਂ
ਉਹਨੇ ਜਾਣਾ ਤਾਂ ਇਹਨੇ ਕਿੱਧਰ ਹੈ
ਵੱਢਿਆ ਵਾੜ
ਰੱਸਾ
ਉਹ ਵੱਢਿਆ ਗਿਆ ਤਾਂ
ਵਾੜਤਾ।
ਵੱਢਿਆ ਗਿਆ।
ਹੂੰ
ਰੱਸਾ ਤਾਂ ਜਮਾਂ ਹੀ।
ਕਰਦਾ ਮੈਂ
ਇਹ ਭਈਏ ਨੂੰ ਸੱਦ ਤੂੰ।
ਹੂੰ
ਨਹੀਂ ਹਟ ਹੀ ਨਹੀਂ ਰਿਹਾ ਵਾਰੀ ਵਾਰੀ।
ਹਟਾ ਇਹਦਾ ਗਿਆ ਜਮਾਂ ਵੜਤਾ
ਹਟਾ ਹਿੱਟ ਤੇਰੀ ਮ ਮੈਂ ਮਾਰ ਦੂੰ ਅੱਛਾ ਸੈਕਟਰੀ ਜੀ ਦੇ ਮਨ ਭੌਰੀ ਵੇਖੇ ਦੀ ਕਿੱਡੀ ਥੱਲੇ ਉਤਰੇ
ਉਧਰ ਦੀ ਹੱਥ ਪਈ।
ਹਾਂ। ਇਹ ਚੰਗੇ ਘੋੜੇ ਦਾ ਹੋਊਗਾ ਪੂਰਾ।
ਚੰਗੇ ਦਾ
ਚੰਗੇ ਭਲੇ।
ਹੂੰ। ਤੇ ਬਹੁਤ
ਅੱਛਾ ਪੱਠੇ ਜਮਾਂ ਨਹੀਂ ਪਤਾ ਨਹੀਂ ਵੀ ਕੀ।
ਯਾਰ ਬਾਈ ਉਹ ਤਾਂ ਉੱਥੇ ਬਰਾਂਡੇ 'ਚ ਇਹ ਲੁਧਿਆਣੇ ਮੰਗਟ ਕੋਲੋਂ ਆਇਆ।
ਠੀਕ ਆ।
ਇਹਦਾ ਬਾ ਅੰਦਰ ਜਿੱਥੇ ਖੜੇ ਆ ਇੱਕ ਥਾਂ ਉੱਥੇ ਹੀ ਖੜਾ।
ਹਾਂ। ਮਹਿੰਦੀ ਲੱਗਦੀ ਆ।
ਪਤਾ ਨਹੀਂ ਕੀ ਹੈ।
ਮਹਿੰਦੀ।